ਅਗਲੀ ਖਬਰ ਦਾ ਰੁਖ ਕਰਦੇ ਹਾਂ ਤਰਨਤਾਰਨ ਜ਼ਿਲ੍ਹੇ ਦੇ ਨਾਲ ਅਸੈਂਬਲੀ ਚੋਣ ਦੇ ਨਾਲ ਸੰਬੰਧਿਤ। ਅੱਜ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਦੋ ਡੀਐਸਪੀ ਮੁਅੱਤਲ ਕਰ ਦਿੱਤੇ ਗਏ। ਕਿਉਂ ਮੁਅੱਤਲ ਕਰ ਦਿੱਤੇ ਗਏ? ਜੋ ਇਲੈਕਸ਼ਨ ਦੌਰਾਨ ਤਰਨਤਾਰਨ ਦੇ ਵਿੱਚ ਐਫ ਆਈ ਆਰਾਂ ਹੋਈਆਂ ਸਨ, ਉਹਦੇ ਕਾਰਨ ਅਕਾਲੀ ਦਲ ਹਾਈ ਕੋਰਟ ਦੇ ਵਿੱਚ ਚਲਾ ਗਿਆ ਸੀਗਾ। ਅਕਾਲੀ ਦਲ ਦੀ ਜੋ ਕੈਂਡੀਡੇਟ ਸੀ, ਉਹਨਾਂ ਦੀ ਪੁੱਤਰੀ ਅਤੇ IT wing ਦੇ ਪ੍ਰਧਾਨ ਦੇ ਖਿਲਾਫ ਪਰਚਾ ਦਰਜ ਹੋਇਆ ਸੀ ਅਤੇ ਹੋਰ ਪੱਚੀ ਮੈਂਬਰਾਂ ਤੇ ਪਰਚਾ ਦਰਜ ਹੋਇਆ ਸੀ, ਜਿਸ ਜਿਸ ਦੇ ਖਿਲਾਫ ਅਕਾਲੀ ਦਲ ਨੇ ਪ੍ਰੋਟੈਸਟ ਵੀ ਕੀਤਾ ਸੀ, ਚੋਣ ਵਿਭਾਗ ਨੂੰ ਵੀ ਲਿਖਿਆ ਸੀ, ਹਾਈ ਕੋਰਟ ਦੇ ਵਿੱਚ ਰਿਟ ਕੀਤੀ ਔਰ ਉਹਨਾਂ ਦੀ IT wing ਦੇ ਪ੍ਰਧਾਨ ਦੀ ਔਰ ਉਹਨਾਂ ਦੀ ਲੜਕੀ ਦੀ ਜ਼ਮਾਨਤ ਵੀ ਮਨਜ਼ੂਰ ਹੋ ਗਈ ਸੀ। ਸੋ ਉਸੇ ਸੰਦਰਭ ਦੇ ਵਿੱਚ ਪੰਜਾਬ ਦੇ ਡੀਜੀਪੀ ਗੌਰਵ ਯਾਦਵ ਵੱਲੋਂ ਦੋ ਡੀਐਸਪੀਐਸ ਨੂੰ ਮੁਅੱਤਲ ਕਰ ਦਿੱਤਾ, ਕਿਉਂਕਿ ਉਹਨਾਂ ਵੱਲੋਂ ਜੋ ਹਾਈ ਕੋਰਟ ਦੇ ਵਿੱਚ ਸਹੀ ਜਵਾਬ ਦਾਵਾ ਪੇਸ਼ ਨਹੀਂ ਕੀਤਾ ਗਿਆ। ਧੰਨਵਾਦ।